ਲੈ ਲੈ ਲੰਗਰ ਖਾ ਪੀ ਲੋ, ਖਾ ਪੀ ਲੋ, ਕੁਝ ਨਹੀਂ ਜਾਣਾ ਨਾਲ।
ਆਪਾਂ ਖੜੇ ਆ ਜੀ ਬੈਕ ਸਾਈਡ ਤੇ, ਤੇ ਇਧਰ ਭਾਜੀ ਹੁਣੀ ਆ, ਰਜਤ ਭਾਜੀ ਹੁਣੀ। ਰਜਤ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਭਾਜੀ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਪਹਿਲਾਂ ਇੱਕ ਗੱਲ ਦੱਸੋ ਵੀ ਫਾਜ਼ਿਲਕਾ ਦੇ ਲੋਕਾਂ ਦਾ ਕੀ ਆ, ਵੀ ਤੁਹਾਡੇ ਮਨ ਵਿੱਚ ਜਿਹੜੇ ਲੋਕਾਂ ਦਾ ਪਿਆਰ ਕਿੱਦਾਂ ਆ?
ਮਤਲਬ ਦੇਖ ਲਓ, ਆਪਾਂ ਪੂਰਾ ਇੰਡੀਆ ਹੈ ਨਾ, ਆਲਮੋਸਟ ਸਾਰਾ ਇੰਡੀਆ ਘੁੰਮੇ ਆ, ਪਰ ਪੰਜਾਬ ਦਾ ਹੀ ਆਪਣਾ ਹੀ ਇੱਕ ਇਲਾਕਾ ਆਪਾਂ ਇੱਧਰਲੇ ਪਾਸੇ ਪਹਿਲੀ ਵਾਰੀ ਆਏ ਆ, ਦੋਨੇ ਜਣੇ ਪਹਿਲੀ ਵਾਰ ਆਏ।
ਹਾਂ, ਪਹਿਲੀ ਵਾਰ ਆ ਤੇ ਪਿਆਰ ਬਹੁਤ ਵਧੀਆ ਮਿਲ ਰਿਹਾ ਨਾ।
ਜੋ ਪਿਆਰ ਮਿਲ ਰਿਹਾ, ਵਾਕਈ ਇਦਾਂ ਲੱਗ ਰਿਹਾ ਜਿੱਦਾਂ ਕਿ ਡਿਫਰੈਂਟ ਹੈ ਇੱਥੇ ਦੇ ਲੋਕ, ਹੈ ਨਾ।
ਡਿਫਰੈਂਟ ਲੋਕ ਨੇ ਨਾ।
ਹਜੇ ਆਪਣੇ ਉਹ ਨੱਠ ਭੱਜ ਚ ਜਿੱਦਾਂ ਪਏ ਨਹੀਂ ਹੁੰਦੇ ਨਾ, ਤੇ ਬਹੁਤ ਵਧੀਆ ਐਨ
ਹਾਂ, ਨਹੀਂ ਪਿਆ ਹੁੰਦੇ, ਬਸ ਜਿੱਥੇ ਕਿ ਰਿਲੈਕਸ ਨੇ,
ਪਤਾ ਉਹਨੂੰ।
ਸਬਰ ਦੇ ਨਾਲ ਤੇ ਪਿਆਰ ਨਾਲ ਮਜ਼ਾ ਆ ਰਿਹਾ।
ਸਬਰ ਦੇ ਨਾਲ।
ਤੇ ਭਾਜੀ ਕੋਲ ਅੱਜ ਪਹੁੰਚੇ ਨਾਸ਼ਤਾ ਕਰਨ।
ਬਿਲਕੁਲ। ਇੱਥੇ ਹੈਗੇ ਕਿੱਥੇ ਆ ਜੀ? ਇਹ ਹੈਗੇ ਆ ਜੀ
DK special kachori.
DK special kachori. ਤੇ ਇਹ ਬਾਈ ਹੁਣ ਜਿਹੜੀ kachori ਆ, ਇਹ ਹੈਗੀ ਆ ਪਾਕਿਸਤਾਨੀ ਸਟਾਈਲ ਦੀ, ਪਾਕਿਸਤਾਨੀ ਪਾਕ ਪਟਣੀ, ਪਾਕ ਪਟਨ ਦੀ ਆਈਟਮ ਆ।
ਹਾਂਜੀ, ਪਾਕਿਸਤਾਨੀ kachori, ਪਾਕਪਟਨ ਦੀ ਆਈਟਮ ਹੈ ਜੀ।
ਬਾਈ, ਪਹਿਲਾਂ ਤਾਂ ਮੈਨੂੰ ਥੋੜਾ ਪਾਕ ਪਟਨ ਦਾ ਥੋੜਾ ਦੱਸੋ ਕੀ ਚੀਜ਼ ਹੈਗੀ ਆ ਉਹ।
ਹਾਂਜੀ, ਇਹ ਜੀ ਪਾਕਿਸਤਾਨ 'ਚ ਪੈਂਦਾ ਪਾਕਪਟਨ।
ਅੱਛਾ ਜੀ,
ਹਾਂਜੀ, ਉੱਥੋਂ ਸ਼ੁਰੂ ਕੀਤਾ ਸੀ ਆਪਣੇ ਦਾਦਾ ਜੀ ਨੇ ਕੰਮ।
ਓਕੇ। ਮਤਲਬ ਤੁਹਾਡੇ ਦਾਦਾ ਜੀ ਜਿਹੜੇ ਸੀ ਪਾਕ ਪਟਨ ਤੋਂ ਆਏ ਸੀ, ਹੈਨਾ?
ਹਾਂਜੀ ਹਾਂਜੀ
ਇੱਥੇ ਇੱਕ ਤੋਸ਼ੇ ਵਾਲੇ ਵੀ ਮਸ਼ਹੂਰ ਨੇ ਪਾਕ ਪਟਨੀ ਵਾਲੇ, ਹਨਾ?
ਹਾਂਜੀ ਹਾਂਜੀ
ਓਕੇ, ਤੇ ਵਾਹ ਜੀ ਵਾਹ। ਬਾਈ, ਜਿਹੜੀ ਇਹ ਤੁਸੀਂ kachori ਬਣਾਉਂਦੇ, ਥੋੜੀ ਡਿਫਰੈਂਟ ਕਨਸੈਪਟ ਜਿਹਾ ਲੱਗ ਰਿਹਾ ਨਾ।
ਹਾਂਜੀ, ਇਹ ਹੋਰ ਕਿਧਰੇ ਵੀ ਨਹੀਂ ਮਿਲੇਗੀ ਤੁਹਾਨੂੰ ਫਾਜ਼ਿਲਕਾ ਤੋਂ ਇਲਾਵਾ।
ਅੱਛਾ, ਮਤਲਬ ਫਾਜ਼ਿਲਕਾ ਦੇ ਵਿੱਚ ਇਹ ਤੁਹਾਡੇ ਕੋਲ ਹੀ ਮਿਲਦੀ ਕਿ ਹੋਰ ਵੀ ਲੋਕ ਵੀ ਇਦਾਂ ਨਹੀਂ ਬਣਾਉਂਦੇ ਨੇ?
ਹਾਂਜੀ ਹਾਂਜੀ, ਬਣਾਉਂਦੇ ਨੇ ਪਰ ਉਹ ਐਵੇਂ ਕਾਪੀ ਕੀਤੀ ਹੋਈ ਹੈ। ਜਿਹੜੀ ਮੇਨ ਚੀਜ਼ ਉਹ ਡੀਕੇ ਕੋਲ ਹੀ ਮਿਲੇਗੀ ਤੁਹਾਨੂੰ।
ਓਏ ਹੋਏ ਹੋਏ। ਅੱਛਾ, ਮੈਂ ਗੱਲ ਦੱਸਣੀ ਚਾਹੁੰਦਾ ਆ, ਆ ਡੀਕੇ ਬਾਈ ਦੇ ਮੈਨੂੰ ਕਾਰਡ ਦੇ ਕੇ ਡੀਕੇ ਬਾਈ ਦਾ ਪਿਛਲੇ ਪਾਸੇ ਘਰ ਆ, ਪਿੱਛੇ ਘਰ ਤੁਹਾਡਾ ਨਾ, ਤੇ ਮੈਨੂੰ ਨਾ ਨੂਰ ਮਹਿਲ ਦੇ ਰੂਸ ਤੇ ਸਮੋਸੇ ਯਾਦ ਆ ਗਏ।
ਹਾਂਜੀ ਹਾਂਜੀ ਹਾਂਜੀ, ਘਰ ਹੀ। ਅੱਛਾ ਜੀ।
ਜਿਵੇਂ ਉਹਨਾਂ ਦਾ ਸਵੇਰੇ ਮਾਰਨਿੰਗ ਦੇ ਵਿੱਚ ਨਾ, ਸਵੇਰੇ ਮਾਰਨਿੰਗ 9 ਵਜੇ ਘਰੋਂ ਡਿਲੀਵਰੀ ਸਟਾਰਟ ਹੋ ਜਾਂਦੀ ਹੈ ਜੀ, ਬਣਦੇ ਬਣਦੇ ਨਾਲ ਖਰੀਦਦੇ ਨੇ।
ਹਾਂਜੀ
ਉਵੇਂ ਹੀ ਇੱਥੇ ਬਾਈ ਹੁਣਾਂ ਦੀਆਂ ਜਿਹੜੀਆਂ ਕਚੋਰੀਆਂ ਨਾਲ ਖਰੀਦਦੇ ਨੇ, ਬਣਦੀਆਂ ਬਣਦੀਆਂ ਨਾਲ ਨਾਲ ਵਿਕੀ ਜਾਂਦੀਆਂ ਨਾ।
ਹਾਂਜੀ ਹਾਂਜੀ,
ਕਿਆ ਬਾਤ ਹੈ ਭਾਜੀ। ਤੇ ਭਾਈ ਕੀ ਕੀ ਹੁੰਦਾ ਤੁਹਾਡੇ ਕੋਲ, ਥੋੜਾ ਜਿਹਾ ਸਾਨੂੰ ਦਿਖਾਓ ਜੀ।
ਆਪਣੇ ਕੋਲ ਜੀ ਰੈੱਡ ਸਬਜ਼ੀ ਹੁੰਦੀ, ਰੈੱਡ ਸੌਸ ਜਿਹਨੂੰ ਕਹਿੰਦੇ ਨੇ, ਚਾਵਲ, ਦਾਲ, ਆਲੂ ਮਲੈਸ਼ ਕੀਤਾ ਹੁੰਦਾ ਜੀ, ਮਸਾਲੇ ਮਸੂਲੇ ਵਗੈਰਾ ਪਾਏ ਹੁੰਦੇ ਨੇ ਜੀ।
ਅੱਛਾ ਜੀ, ਵਾਹ ਜੀ ਵਾਹ। ਅੱਛਾ, ਓਕੇ, ਅੱਛਾ, ਵਾਹ ਜੀ ਵਾਹ।
ਇਹ ਗ੍ਰੀਨ ਸੌਸ ਹੁੰਦੀ ਹੈ, ਇਹ ਵੀ ਆਲੂ ਦੀ ਤਿਆਰ ਕੀਤੀ ਹੁੰਦੀ। ਹਾਂਜੀ
ਮਤਲਬ ਇੱਕ ਡਿਫਰੈਂਟ ਕਨਸੈਪਟ ਦੀ ਚਟਨੀ ਆ ਤੁਹਾਡੇ ਕੋਲ ਨਾ।
ਹਾਂਜੀ ਹਾਂਜੀ,
ਵਾਹ ਜੀ ਵਾਹ। ਤੇ ਬਾਈ ਇੱਧਰ ਮੈਨੂੰ ਜਿਹੜੀ ਤੁਹਾਡੀ ਹੈਗੀ ਆ kachori, ਉਹ ਦੇਖਦੇ ਆ, ਸਾਨੂੰ ਇਦਾਂ ਲੱਗਦਾ ਜਿੱਦਾਂ ਨਿੱਕੀਆਂ ਨਿੱਕੀਆਂ ਪੂੜੀਆਂ ਹੁੰਦੀਆਂ ਨੇ।
ਨਹੀਂ, ਇਹ kachori ਹੁੰਦੀ ਪਾਕਿਸਤਾਨੀ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਇੱਧਰ ਬਾਈ ਹੁਣਾਂ ਦੀ ਟਰੇ ਭਰੀ ਆ। ਤੇ ਬਾਈ ਹੁਣ ਆ ਪੂਰਾ ਫੁੱਲ ਕਰਕੇ ਲੈ ਕੇ ਜਾਣਾ ਉੱਥੇ ਜਿੱਥੇ ਤੁਸੀਂ?
ਹਾਂਜੀ, ਉੱਪਰ ਵੀ ਮਾਲ ਸਾਰਾ ਭਰਿਆ ਹੁੰਦਾ।
ਅੱਛਾ, ਆਹ ਸਾਰਾ ਭਰਿਆ ਪਿਆ ਆ।
ਹਾਂਜੀ ਹਾਂਜੀ, ਹਲੇ ਘਰੇ ਹੋਰ ਬਣਦਾ ਪਿਆ, ਹਲੇ ਦੋ ਟੋਕਰੇ ਹੋਰ ਬਣਨਗੇ।
ਅੱਛਾ, ਦੋ ਟੋਕਰੇ ਵੱਡੇ ਹੋਰ ਬਣਨੇ ਨੇ।
ਹਾਂਜੀ ਹਾਂਜੀ,
ਕਿਆ ਬਾਤ ਹੈ ਭਾਜੀ। ਤੇ ਬਾਈ ਕੀ ਟਾਈਮਿੰਗ ਕੀ ਹੁੰਦੀ ਤੁਹਾਡੀ?
ਟਾਈਮਿੰਗ 10 ਤੋਂ 2 ਦੀ ਹੁੰਦੀ ਜੀ।
10 ਤੋਂ 2 ਵਜੇ ਤੱਕ ਦੀ।
2। ਹਾਂਜੀ,
ਓਕੇ। ਤੇ ਹੁਣ ਤੁਸੀਂ ਇੱਥੇ ਜੇ ਆਪਣੇ ਘਰੇ ਬੈਠੇ ਹੋ, ਤੇ ਹੁਣ ਆਪਣੇ ਸਟਾਲ ਤੇ ਕਿੰਨੇ ਵਜੇ ਜਾਣਾ?
ਬਸ ਚੱਲਣ ਲੱਗੇ ਜੀ ਹੁਣ।
ਸਟਾਲ ਤੇ ਚੱਲਣ ਲੱਗੇ ਆ?
ਹਾਂਜੀ, 10:30 ਦਾ ਟਾਈਮ ਹੈ ਜੀ ਉੱਥੇ ਪਹੁੰਚਣ ਦਾ।
10:30 ਦਾ ਟਾਈਮ ਹੁੰਦਾ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਭਾਜੀ?
ਕੈਸੇ vlogger?
10:24।
10:24 ਤੇ ਹੁਣ ਬਾਈ 4 ਮਿੰਟ ਜਾਣ ਨੂੰ ਵੀ ਲੱਗਣੇ ਨੇ।
ਹਾਂਜੀ ਹਾਂਜੀ, 6 ਮਿੰਟ ਹੀ ਲੱਗਣੇ ਨੇ ਆਪਾਂ ਨੂੰ ਅੱਡੇ ਤੇ ਪਹੁੰਚਣੇ, ਸਾਹਮਣੇ ਹੀ ਲੱਗਦੀ ਰੇਹੜੀ।
ਆਪਾਂ ਇੱਕ ਕੰਮ ਕਰਦੇ ਆ, ਬਾਕੀ ਜਿਹੜੀਆਂ ਚੀਜ਼ਾਂ ਗੱਲਾਂ ਬਾਤਾਂ ਜਾ ਕੇ ਕਰਦੇ ਆ ਅੱਡੇ ਤੇ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਕਿਉਂਕਿ ਅਸੀਂ ਚਾਹੁੰਦੇ ਵੀ ਡੀਕੇ ਦਾ ਪਹਿਲਾਂ ਆਹ ਜਿਹੜਾ ਤੁਹਾਨੂੰ ਇਹ ਬਾਈ ਹੁਣਾਂ ਦਾ ਘਰ ਦਾ ਸਟਾਲ ਦਿਖਾਤਾ ਤੁਹਾਨੂੰ ਅਸੀਂ। ਬਾਈ ਹੁਣਾਂ ਦੇ ਘਰ ਦੇ ਬਾਹਰ ਜਦੋਂ ਚੱਲਦਾ ਇੱਥੇ ਰੌਣਕ ਲੱਗ ਜਾਂਦੀ ਨਾਲ ਹੀ। ਤੇ ਚਲੋ ਬਾਈ ਆਪਾਂ ਹੁਣ ਚੱਲੀਏ ਸਟਾਲ ਤੇ, ਤੇ ਉੱਥੇ ਚੱਲ ਕੇ ਗੱਲਬਾਤ ਕਰਦੇ ਆ ਜੀ।
ਹਾਂਜੀ ਹਾਂਜੀ, ਉੱਥੇ ਚੱਲ ਗਏ। Thank you sir.
ਇਹ ਨਾ ਇੱਕ ਪਿਛਲੇ ਪਾਸੇ ਆ ਇੱਕ ਵੱਡਾ ਸਾਰਾ ਬਣਿਆ ਹੋਇਆ, ਇਹ ਲੱਗਦਾ ਕੋਈ ਪੁਰਾਣਾ ਮਹਿਲ ਮੂਲ ਹੋਣਾ ਬਈ ਪੁਰਾਣੇ ਟਾਈਮ ਦਾ। ਤੇ ਇਹਦੇ ਬਿਲਕੁਲ ਸਾਹਮਣੇ ਬਾਈ ਹੁਣੀ ਆਪਣਾ ਸਟਾਲ ਲਾਉਂਦੇ ਨੇ। ਇਧਰ ਰਜਤ ਭਾਈ ਅੱਜ ਵਲੌਗ ਬਣਾ ਰਹੇ ਨੇ ਆਪਣਾ,
ਟਰਾਈ ਕਰ ਰਹੇ, ਟਰਾਈ।
ਤੇ ਟਰਾਈ ਕਰਨੀ ਚਾਹੀਦੀ ਹੈ ਭਾਜੀ। ਤੇ ਇਧਰ ਜਦੋਂ ਅਸੀਂ ਆਏ ਆ ਤੇ ਉਹ ਨਾਲ ਨਾਲ ਹੀ ਮੈਨੂੰ ਲੱਗਦਾ ਕਸਟਮਰ ਜਿਹੜੇ ਆ ਨਾਲ ਨਾਲ ਹੀ ਹੁਣ ਆਉਣਾ ਸ਼ੁਰੂ ਹੋ ਰਹੇ ਨੇ।
ਡਸਟਬਿਨ ਲਾ।
ਤੇ ਇੱਥੇ ਇੱਕ ਯੂਨੀਕ ਚੀਜ਼ ਹੋਰ ਲੱਗੀ, ਇਹ ਨਾ ਸਿਰਫ ਇੱਥੇ ਆ ਭੱਠੀ ਦੇ ਵਿੱਚ।
ਇਹ ਸਮੋਕੀ ਫਲੇਵਰ kachori ਹੁੰਦੀ।
ਅੱਛਾ, ਸਮੋਕੀ ਫਲੇਵਰ ਹੁੰਦੀ ਹੈ।
ਹਾਂਜੀ ਹਾਂਜੀ
ਅੱਛਾ, ਮਤਲਬ ਧੂਏ ਦੇ ਉੱਤੇ ਰੜੀ ਜਾਣੀ ਹੈ ਨਾਲ ਨਾਲ ਹੀ।
ਹਾਂਜੀ ਹਾਂਜੀ, ਰੜਦੀਆਂ ਹੀ ਰਹਿਣੀਆਂ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਲਓ ਜੀ ਬਾਈ, ਹੁਣ ਤੁਹਾਡਾ ਹੀ ਅੱਡਾ ਮੇਨ ਹੈ ਇੱਥੇ।
ਹਾਂਜੀ ਹਾਂਜੀ
ਤੇ ਇੱਥੇ ਤੁਸੀਂ 10:30 ਵਜੇ ਤੋਂ ਲੈ ਕੇ 2 ਵਜੇ ਤੱਕ, ਤੇ 2 ਵਜੇ ਫਿਰ ਮਾਲ ਮੁੱਕ ਜਾਂਦਾ ਪੂਰਾ ਦਾ ਪੂਰਾ ਹੀ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਬਾਈ। ਤੇ ਉਦੋਂ ਬਾਅਦ ਫਿਰ ਕੀ ਕਰਦੇ ਭਾਜੀ?
ਉਸ ਤੋਂ ਬਾਅਦ ਰੈਸਟ। ਸਵੇਰੇ ਫਿਰ ਜਲਦੀ ਉੱਠਣਾ ਹੁੰਦਾ ਨਾ, 3 ਵਜੇ ਉੱਠਣਾ ਹੁੰਦਾ ਸਵੇਰੇ।
ਅੱਛਾ, ਸਵੇਰੇ 3 ਵਜੇ ਉੱਠਦੇ ਹੋ।
ਹਾਂਜੀ ਹਾਂਜੀ
ਵਾਹ ਜੀ ਵਾਹ। ਤੇ ਡੇਲੀ ਜਿੰਨਾ ਤੁਸੀਂ ਸਮਾਨ ਬਣਾਉਂਦੇ ਹੋ ਸਾਰਾ ਸ਼ਾਮ ਤੱਕ ਫਿਨਿਸ਼ ਹੋ ਜਾਂਦਾ ਭਾਜੀ?
ਹਾਂਜੀ ਹਾਂਜੀ, 2 ਵਜੇ ਤੱਕ ਫਿਨਿਸ਼ ਹੁੰਦਾ ਸਾਰਾ ਕੁਝ।
ਮਤਲਬ ਚਟਨੀ ਕੋਈ ਕੁਛ ਨਹੀਂ ਬਚਣਾ?
ਕੁਛ ਵੀ ਨਹੀਂ ਸਰ ਜੀ, ਚੈੱਕ ਕਰੋ 2 ਵਜੇ ਆ ਕੇ।
ਅੱਛਾ, ਕਿਆ
ਹਾਂਜੀ,
ਤੇ ਭਾਜੀ, ਇਹ ਸਮੋਕੀ ਫਲੇਵਰ ਤੁਸੀਂ ਹੁਣ ਇੰਟਰੋਡਿਊਸ ਕੀਤਾ ਜਾਂ ਇਹ ਵੀ ਸ਼ੁਰੂ ਤੋਂ ਹੀ ਹੈ?
ਬਾਤ।
ਇਹ ਸ਼ੁਰੂ ਤੋਂ ਹੀ ਚੱਲੀ ਜਾਂਦਾ ਜੀ, ਸਮੋਕੀ ਫਲੇਵਰ ਜੀ, ਮਜ਼ਾ ਬਹੁਤ ਆਉਂਦਾ ਹੈ ਖਾਣ ਦਾ, ਟੇਸਟ ਬਣ ਜਾਂਦਾ ਜੀ ਪੂਰਾ।
ਅੱਛਾ, ਵਾਹ ਜੀ ਵਾਹ।
ਬਾਲਣ ਨੂੰ ਤਾਂ ਅਸੀਂ ਭੱਠੀ ਵੀ ਰੱਖ ਸਕਦੇ ਹਾਂ, ਗੈਸ ਚੁੱਲ੍ਹਾ ਵੀ ਰੱਖ ਸਕਦੇ ਹਾਂ, ਪਰ ਉਹਦਾ ਮਜ਼ਾ ਨਹੀਂ ਆਉਂਦਾ ਸਰ।
ਅੱਛਾ, ਕਿਆ ਬਾਤ ਹੈ ਭਾਜੀ।
ਹਾਂਜੀ,
ਅੱਛਾ, ਇਹ ਤੋਂ ਪਾਕਿਸਤਾਨ ਕਿੰਨੀ ਦੂਰ ਵਾਲਾ ਜਿਹੜਾ ਬਾਰਡਰ ਪਾਕਿਸਤਾਨ ਦਾ?
ਇੱਥੋਂ 14 ਕਿਲੋਮੀਟਰ ਹੈ ਜੀ।
ਸਰ 14 ਕਿਲੋਮੀਟਰ ਦਾ।
ਹਾਂਜੀ,
ਵਾਹ ਜੀ ਵਾਹ। ਲਓ ਜੀ, ਇੱਥੇ ਨਾਲ ਹੀ ਰੁਕਿਆ ਤੇ ਨਾਲ ਹੀ ਇੱਧਰੋਂ ਹੁਣ ਬਾਈ ਦੇ ਕਸਟਮਰ ਜਿਹੜੇ ਆ ਲਗਭਗ ਆਉਣੇ ਸ਼ੁਰੂ ਹੋ ਚੁੱਕੇ ਨੇ। ਤੇ ਵੀ ਰੇਟ ਕੀ ਰੱਖਿਆ ਇਹਦਾ?
ਇਹ 20 ਦੀ ਪਲੇਟ ਹੈ ਜੀ।
20 ਰੁਪਏ ਦੀ ਪਲੇਟ ਆ।
ਹਾਂਜੀ ਹਾਂਜੀ, 5 ਪੀਸ ਨੇ ਸਰ, 5।
ਤੇ ਕਿੰਨੇ ਪੀਸ? 5 ਪੀਸ 20 ਰੁਪਏ ਦੇ ਵਿੱਚ।
ਹਾਂਜੀ ਹਾਂਜੀ, ਪੈਸੇ ਹੋਣ ਚਾਹੇ ਨਾ ਹੋਣ, ਕੋਈ ਨੂੰ ਕਿਸੇ ਨੂੰ ਰੋਕ ਟੋਕ ਨਹੀਂ ਹੈਗੀ ਜੀ ਖਾਣ ਦੀ।
ਅੱਛਾ, ਕਿਆ ਬਾਤ ਹੈ।
ਹਾਂਜੀ
ਇੱਥੇ ਮੈਨੂੰ ਇਹ ਪਤਾ ਲੱਗਾ ਕਈਆਂ ਦੇ ਕੋਲ ਗੂਗਲ ਪੇ ਵੀ ਹੈ ਨਹੀਂ, ਕੈਸ਼ ਹੀ ਰੱਖਦੇ ਹੈ।
ਹਾਂਜੀ ਹਾਂਜੀ ਹਾਂਜੀ,
ਪਰ 20 ਰੁਪਏ ਦੇ ਤਾਂ ਪੰਜ ਅੱਜ ਕੱਲ੍ਹ ਗੋਲਗੱਪੇ ਵੀ ਨਹੀਂ ਆਉਂਦੇ।
ਤੁਸੀਂ 5 ਕਚੋਰੀਆਂ ਦੇ ਜਾਂਦੇ ਹੋ।
ਇਹ ਲੰਗਰ ਹੈ ਜੀ, ਲੰਗਰ,
ਓਹੋ,
ਖੁੱਲਾ ਲੰਗਰ ਚੱਲਦਾ ਜੀ।
ਕਿਆ ਬਾਤ ਹੈ ਜੀ। ਤੇ ਪਲੇਟ ਚੈੱਕ ਕਰੋ ਜਰਾ ਤੁਸੀਂ, ਕਿੰਨੀ ਪਿਆਰੀ ਪਲੇਟ ਬਾਈ ਹੁਣੀ ਸਜਾ ਦਿੰਦੇ ਨੇ, ਇੱਕ ਮਿੰਟ ਦੇ ਵਿੱਚ ਨਾ ਐਨ ਪੂਰਾ ਡਿਜ਼ਾਈਨ ਬਣਾ ਦਿੰਦੇ ਨੇ।
ਮਿਰਚ ਤਾਂ ਨਹੀਂ ਪਾਣੀ ਭਾਜੀ?
ਪਿੱਛੇ ਗਲੀ 'ਚ ਕੋਈ ਮੋਟਰਸਾਈਕਲ ਤੇ ਹੁਣੀ ਲੈਣ ਆਇਆ।
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ, ਜਿੱਦਾਂ ਹੁਣ ਤੁਸੀਂ ਇੱਥੇ ਬਾਈ ਹੁਣੀ ਖੜੇ ਨੇ ਆ ਕੇ, ਤੁਸੀਂ ਕੋਈ ਆਰਡਰ ਨਹੀਂ ਪੁੱਛਿਆ, ਵੀ ਬਾਈ ਨੇ ਨਾ ਬਾਈ ਨੇ ਦੱਸਿਆ ਵੀ ਸਾਨੂੰ 2 ਪਲੇਟਾਂ ਦਿਓ, ਉਸ ਤੋਂ 4 ਪਲੇਟਾਂ ਦਿਓ, 5 ਪਲੇਟਾਂ ਦਿਓ।
ਹਾਂਜੀ, ਰੂਟੀਨ ਵਾਲੇ ਕਸਟਮਰ ਨੇ ਜੀ, ਬਾਹਰ ਵਾਲਿਆਂ ਨੂੰ ਘੱਟ ਹੀ ਖਵਾਈ ਦੀਆਂ, ਇੱਥੋਂ ਵਾਲੀ ਨਹੀਂ ਪੂਰੀਆਂ ਹੁੰਦੀਆਂ ਜੀ।
ਅੱਛਾ, ਮਤਲਬ ਲੋਕਲ ਕਸਟਮਰ ਹੀ ਤੁਹਾਡੇ ਕੋਲ ਇੰਨਾ ਆ ਵੀ ਤੁਹਾਨੂੰ ਬਾਹਰ ਵਾਲੇ ਕਸਟਮਰ ਦੀ ਲੋੜ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਰਹਿ ਜਾਂਦੇ ਨੇ ਜੀ, 2 ਵਜੇ ਤੋਂ ਬਾਅਦ ਵਾਲੇ ਰਹਿ ਜਾਂਦੇ ਨੇ।
ਅੱਛਾ
ਹਾਂਜੀ।
ਅੱਛਾ, 2 ਵਜੇ ਤੋਂ ਬਾਅਦ ਜਿਹੜੇ ਬੰਦੇ ਆ ਉਹ ਰਹਿ ਜਾਂਦੇ ਨੇ।
ਹਾਂਜੀ ਹਾਂਜੀ। ਇਹ ਤਾਂ ਅੱਜ ਗੁਰਪੁਰਬ ਹੈ ਨਾ, ਲੋਕੀ ਜੀ ਉਧਰ ਉਲਝੇ ਹੋਏ ਨੇ ਇੱਕ ਵਾਰੀ।
ਓਕੇ,
ਖਵਾ ਖਵਾ।
ਵਾਹ ਜੀ। ਤੇ ਕਈ ਵੇਲੇ ਹੁਣ ਜਿੱਦਾਂ ਬਾਈ ਹੁਣੀ ਆਏ ਆ, ਬਾਈ ਹੁਣਾਂ ਦੇ ਘਰਾਂ ਦੇ ਵਿੱਚ ਆਏ ਹੋਣੇ ਰਿਸ਼ਤੇਦਾਰ, ਭਾਈ 10 ਪਲੇਟਾਂ ਪੈਕ ਕਰ ਦੇ।
ਹਾਂਜੀ ਹਾਂਜੀ, ਕਰ ਦੀਆਂ ਨੇ।
ਨਹੀਂ ਕਰ ਤਾਂ ਦਿੰਦੇ ਹੋ, ਪਰ ਜਦੋਂ ਹੁਣ ਤੁਸੀਂ ਤਾਂ ਸਿੱਧੇ ਹੀ ਪਹਿਲਾਂ ਪਲੇਟ ਫੜਾਈ, ਲਓ ਜੀ ਭਾਜੀ।
ਹਾਂਜੀ, ਪਹਿਲੇ ਖਵਾਈ ਦੀਆਂ ਨੇ, ਫਿਰ ਪੈਕ ਕਰਕੇ ਦੇਈ ਦੀਆਂ।
ਹਾਂ, ਇਹ ਫਾਜ਼ਿਲਕਾ ਦੀ ਇੱਕ ਖਾਸ ਚੀਜ਼ ਆ ਭਾਜੀ, ਅਸੀਂ ਜਿੱਥੇ ਵੀ ਜਾਂਦੇ ਹਾਂ ਸਭ ਤੋਂ ਪਹਿਲਾਂ ਸਾਡੇ ਮੂਹਰੇ ਚੀਜ਼ ਕੱਢ ਕੇ ਰੱਖ ਦਿੰਦੇ ਆ, ਭਾਈ ਆ ਲਓ ਟਰਾਈ ਕਰੋ।
ਹਾਂਜੀ।
ਵਾਹ ਜੀ ਵਾਹ।
ਫਾਜ਼ਿਲਕਾ ਦੀ ਨਹੀਂ, ਪੂਰੇ ਏਰੀਆ ਦੀ ਭਾਜੀ।
ਨਹੀਂ, ਆ ਫਾਜ਼ਿਲਕਾ ਜਿੰਨਾ ਏਰੀਆ ਮਤਲਬ ਜ਼ਿਲ੍ਹਾ ਕਹਿ ਲਈਏ, ਉੱਥੇ ਵੀ
ਆਪਾਂ ਜਲਾਲਾਬਾਦ ਗਏ, ਉਹਨਾਂ ਨੇ ਸਾਨੂੰ ਸ਼ਾਮ ਜੀ ਨੇ ਪੁੱਛਿਆ ਥੋੜੀ ਕਿ ਉਹਨਾਂ ਨੇ ਦੋ ਬੋਤਲਾਂ ਸਾਨੂੰ ਖੋਲ ਕੇ ਜੀਰੇ ਦੀਆਂ ਪਵਾਤੀਆਂ।
ਖੋਲ ਕੇ ਜੀਰੇ ਦੇ ਰੱਖਤੀਆਂ ਬਿਲਕੁਲ।
ਫਾਜ਼ਿਲਕਾ ਤੇ ਜਲਾਲਾਬਾਦ ਸਭ ਜੀ ਸੇਮ ਹੀ ਹੈ ਸਭ ਕੁਝ।
ਅੱਛਾ,
ਹਾਂਜੀ, ਦਿਲਦਾਰ ਬੰਦੇ ਰਹਿੰਦੇ ਨੇ ਉੱਥੇ ਸਾਰੇ ਜੀ।
ਤੇ ਬਾਈ ਸੱਚੀ ਗੱਲ ਆ, ਇਹ ਗੱਲ ਪੱਕੀ ਆ ਵੀ ਸਾਰੇ ਦਿਲਦਾਰ ਬੰਦੇ ਤੁਹਾਡੇ ਫਾਜ਼ਿਲਕਾ 'ਚ ਹੀ ਨੇ ਜਾਂ ਇਸ ਏਰੀਆ ਦੇ ਵਿੱਚ ਹੀ ਆ ਭਾਜੀ।
ਹਾਂਜੀ ਹਾਂਜੀ। ਹਾਂਜੀ
ਵਾਹ ਜੀ ਵਾਹ। ਇਧਰ ਨਾਲ ਨਾਲ ਵੱਡੀਆਂ ਪਲੇਟਾਂ ਵੀ ਰੈਡੀ ਹੋ ਰਹੀਆਂ ਨੇ।
ਕਿਆ ਬਾਤ ਹੈ ਜੀ, ਵੱਡੀ ਪਲੇਟ ਵੀ ਹੈ।
ਹਾਂਜੀ ਹਾਂਜੀ।
ਵੱਡੀ ਪਲੇਟ 'ਚ ਕਿੰਨੇ ਜੀ?
ਜਿੰਨੀਆਂ ਕਸਟਮਰ ਕਹਿ ਦੇਵੇ ਅਸੀਂ ਕੁਝ ਨਹੀਂ ਪੁੱਛਣਾ ਜੀ, ਲੰਗਰ ਵਾਲਾ ਹਿਸਾਬ ਹੈ, ਜੇ ਕੋਈ ਦੇ ਜਾਵੇ ਤਾਂ ਵੀ ਠੀਕ ਹੈ, ਨਾ ਦੇਵੇ ਤਾਂ ਵੀ ਠੀਕ ਹੈ।
ਓਹ
ਹਲੋ ਦੀਦੀ। ਹਾਂਜੀ, ਨਹੀਂ ਪੈਕ ਕਰ ਦੇ, ਇੱਕ 50 ਦੀ ਪੈਕ ਕਰ ਦੇ।
ਰਜਤ ਭਾਜੀ,
ਇਹ ਵਾਲੀ ਸਾਡੇ ਮੂਹਰੇ ਕਰ ਦਿਓ ਫਿਰ,
ਇਹ ਸਾਨੂੰ ਦੇ ਦਿਓ ਭਾਈ। ਨਹੀਂ, ਆਪਾਂ ਸਪੈਸ਼ਲ ਲਵਾਵਾਂਗੇ, ਤੇ ਇਹੀ ਸਪੈਸ਼ਲ ਲਵਾਉਣੀ ਆ ਕਰਾਰੀ ਵਾਲੀ ਕਰਕੇ।
ਟੇਸਟ ਕਰਦੇ ਹਾਂ।
ਮੈਨੂੰ ਹੁਣ ਪਤਾ ਲੱਗਾ ਬਾਈ ਹੁਣੀ ਕਿਉਂ ਕਹਿੰਦੇ ਸੀ ਆਪਾਂ ਉੱਥੇ ਚੱਲਦੇ ਹਾਂ, ਕਿਉਂਕਿ ਮੇਨ ਚੀਜ਼ ਗੱਲ
ਕਰੰਚੀ ਲਵਾਂ? ਕਰੰਚੀ ਖਾਓਗੇ?
ਬਈ ਹੁਣ ਤੁਸੀਂ ਜਿਵੇਂ ਤੇ ਲਾਉਣੀ, ਅਸੀਂ ਫਸਟ ਟਾਈਮ ਟਰਾਈ ਕਰ ਰਹੇ ਹਾਂ।
ਜਿਵੇਂ ਤੁਸੀਂ ਕਹੋਗੇ ਕਰੰਚੀ ਖਾਣੀ ਹੈ, ਸੌਫਟ ਖਾਣੀ ਹੈ, ਜਿਵੇਂ ਤੁਸੀਂ ਕਹੋਗੇ।
ਸਭ ਤੋਂ ਬੈਸਟ ਬਣਾਓ ਭਾਜੀ।
ਭਾਜੀ, ਮਿਕਸ ਵਾਲੀ ਪਲੇਟ ਲਾ ਦਿਓ ਇੱਕ।
ਕੋਈ ਗੱਲ ਨਹੀਂ ਸਰ।
ਇਹ ਹੈ ਜੀ ਸਿਰਫ 2 ਮਿੰਟ ਦਾ ਨਾਸ਼ਤਾ, 2 ਮਿੰਟ ਦੇ ਵਿੱਚ ਬੰਦਾ ਵਿਹਲਾ ਹੋ ਜਾਂਦਾ ਖਾ ਕੇ।
ਹੋਰ ਜੀ।
ਇਹ ਹਲਕਾ ਫੁਲਕਾ ਨਾਸ਼ਤਾ ਹੈ ਜੀ।
ਕਿਆ ਬਾਤ ਹੈ ਭਾਜੀ।
ਆਪਣੇ ਹੋਕੇ ਵੀ ਬੜੇ ਮਸ਼ਹੂਰ ਹੈਗੇ ਜੀ।
ਇੱਥੇ ਕੀ ਮਸ਼ਹੂਰ ਆ?
ਆਵਾਜ਼ਾਂ ਲੱਗਦੀਆਂ ਨੇ ਆਪਣੀਆਂ,
ਆਵਾਜ਼ਾਂ ਕਿਵੇਂ ਕਿਵੇਂ ਕਿਵੇਂ?
ਦੂਰੋਂ ਲੱਗਦੀਆਂ ਲੰਗਰ ਦੀਆਂ ਆਵਾਜ਼ਾਂ।
ਨਹੀਂ, ਫਿਰ ਵੀ ਉਹ ਲਾ ਕੇ ਦੱਸੋ ਤੁਸੀਂ ਯਾਰ, ਇੱਕ ਸਾਨੂੰ ਪਤਾ ਲੱਗੇ।
ਹਾਂਜੀ, ਲਾਣੇ।
ਬਾਈ ਕਹਿੰਦੇ ਹੋਕੇ ਬੜੇ ਮਸ਼ਹੂਰ ਆ ਇੱਥੇ ਦੇ। ਬਾਈ ਹੁਣ ਇੱਕ ਹੋਕਾ ਲਾ ਕੇ ਬਣਦਾ ਨਾ ਦੇਖ, ਉਹ ਤਾਂ ਦੱਸੋ ਬਾਈ ਹੁਣ ਕਿਵੇਂ ਹੁੰਦਾ।
ਲਾ ਦਿੰਦੇ, ਤੁਸੀਂ ਖਾਓ, ਚੈੱਕ ਕਰੋ, ਲਾ ਦਿੰਦੇ।
ਚਲੋ ਜੀ, ਤੇ ਇਹ ਸਾਡੀ ਪਲੇਟ ਹੋ ਗਈ ਹੈ ਜੀ ਰੈਡੀ, ਤੇ ਆਪਾਂ ਹੁਣ ਕਰਦੇ ਆ ਜੀ ਇਹਨੂੰ ਟਰਾਈ। ਤੇ ਰਜਤ ਭਾਈ ਨੂੰ ਕਹੂੰਗਾ, ਰਜਤ ਭਾਜੀ ਪਲੀਜ਼ ਸਾਡਾ ਤੁਸੀਂ ਕੈਮਰਾ ਫੜੋਗੇ ਕਿ ਤੁਸੀਂ ਪਹਿਲਾਂ ਟਰਾਈ ਕਰੋਗੇ?
ਬਾਹਰ ਲੱਗੇ ਹੋਣੇ ਤੁਸੀਂ।
ਇਹ ਪਹਿਲਾਂ ਤੁਸੀਂ ਟਰਾਈ ਕਰੋ, ਕੈਮਰਾ ਮੈਂ ਫੜ।
ਆ ਜਾਓ ਫਿਰ ਇੱਧਰ, ਇੱਧਰ ਨੂੰ ਆਓ, ਛਾਵੇਂ ਜਿਹਾ ਥੋੜਾ ਜਿਹਾ ਨਾ।
ਹੋਰ ਸਪਾਈਸੀ ਕਰਾਣੀ ਹੋਵੇ ਤਾਂ ਹੋਰ ਵੀ ਹੋ ਜਾਏਗੀ ਸਪਾਈਸੀ।
ਅੱਛਾ, ਹੋਰ ਸਪਾਈਸੀ ਵੀ ਹੋ ਜਾਏਗੀ।
ਹਾਂਜੀ, ਸਪਾਈਸੀ ਤੋਂ ਸ਼ੁਰੂ ਹੁੰਦੀ, ਸਪਾਈਸੀ ਤੇ ਖਤਮ ਹੁੰਦੀ ਹੈ।
ਸਪਾਈਸੀ ਤੋਂ ਸ਼ੁਰੂ ਹੋ ਕੇ ਸਪਾਈਸੀ ਤੇ ਖਤਮ ਹੋਣੀ ਹੈ।
ਸਪਾਈਸੀ ਤੇ ਹੀ ਖਤਮ ਹੁੰਦੀ ਹੈ।
ਓਏ ਹੋਏ ਹੋਏ, ਕੀ ਬਾਤ ਹੈ।
ਜਿੰਨੀ ਮਰਜ਼ੀ ਸਪਾਈਸੀ ਕਰਾ ਸਕਦੇ ਜੀ।
ਤੇ ਪਹਿਲਾਂ ਅੱਜ ਆਪਾਂ ਟਰਾਈ ਕਰਦੇ ਆ ਇਹ ਗੋਲਗੱਪੇ ਵਾਂਗੂ ਪੂਰੇ ਪੂਰੇ ਪੀਸ।
ਕਿੰਨੀਆਂ ਪਈਆਂ ਹੈਂ?
ਬਾਈ ਅਮੇਜ਼ਿੰਗ ਫਲੇਵਰ ਯਾਰ, ਐ ਲੱਗ ਰਿਹਾ ਜਿਵੇਂ ਨਾ ਪੂੜੀਆਂ ਆਪਾਂ ਖਾਂਦੇ ਆ, ਚਟਨੀ ਚੁਟਨੀ ਪਾ ਕੇ, ਪਿਆਜ਼ ਪਿਊਜ਼ ਪਾ ਕੇ, ਕਮਾਲ ਦਾ ਫਲੇਵਰ ਭਾਈ।
ਅਲੱਗ ਤੋਂ ਪਾ ਦੇਣਾ ਕਿ ਵਿੱਚੇ ਪਾਣੀ?
ਤੇ ਮੈਂ ਹੁਣ ਬਾਹਲੀ ਵੇਟ ਨਹੀਂ ਕਰਾਉਣਾ ਰਜਤ ਭਾਜੀ ਪਲੀਜ਼।
ਹਾਂ ਹਾਂ ਹਾਂ, ਤੇ ਪੀਸ ਕੋਈ ਛੋਟਾ ਜਿਹਾ ਦੇਖੀਏ,
ਬਿਲਕੁਲ ਛੋਟਾ ਜਿਹਾ ਪੀਸ ਹੈ ਯਾਰ, ਮੈਂ ਇਹੀ ਕਹਿਣ ਲੱਗਾ ਸੀ।
ਬਹੁਤ ਛੋਟਾ ਹੈ ਨਾ।
ਆਹ
ਹੂੰ ਹੂੰ ਹੂੰ
ਕਿੰਨੇ ਕੱਟਣੇ ਨੇ ਇਹਦੇ ਚੋਂ? ਆ ਲਓ,
ਉਹ ਵਾਹ ਯਾਰ, ਮਜ਼ਾ ਆ ਗਿਆ।
ਐਂਡ ਚੀਜ਼ ਆ ਭਾਜੀ ਨਾ,
ਡਿਫਰੈਂਟ ਚੀਜ਼ ਹੈ ਕਿ ਸਾਰੇ ਦੇ ਸਾਰੇ ਇਕੱਠੇ ਇੱਕੋ ਵਾਰੀ ਜਿੱਦਾਂ ਬੰਬ ਬਲਾਸਟ ਹੁੰਦਾ ਮੂੰਹ 'ਚ ਜਾ ਕੇ।
20 ਰੁਪਏ ਦੀ, 20 ਰੁਪਏ ਕੱਟਣੇ ਨੇ। 200।
ਕਲੀਅਰ ਠੀਕ ਗੱਲ ਹੈ।
ਵਾਹ, ਡਿਫਰੈਂਟ ਚੀਜ਼ ਹੈ, ਮਜ਼ੇਦਾਰ ਚੀਜ਼ ਹੈ, ਜ਼ਰੂਰ ਟਰਾਈ ਕਰਨੀ ਚਾਹੀਦੀ ਹੈ ਸਾਰਿਆਂ ਨੂੰ।
ਬਿਲਕੁਲ ਬਿਲਕੁਲ। ਤੇ ਬਾਈ ਨੂੰ ਆਪਾਂ ਇੱਕ ਵਾਰੀ ਐਡਰੈਸ ਹੀ ਪੁੱਛੀਏ, ਨਾਲੇ ਇੱਕ ਨਾ ਬਾਈ ਕੋ ਸਪਾਈਸੀ ਵਾਲੀ ਖਾਣੀ ਆ, ਤੂੰ ਨਹੀਂ ਮੈਂ ਖਾਣੀ ਆ ਹੁਣ। ਹਾਂਜੀ ਭਾਜੀ। ਬਾਈ ਜੀ ਮੈਨੂੰ ਇੱਕ ਗੱਲ ਦੱਸੋ ਵੀ ਐਡਰੈਸ ਕੀ ਹੈਗਾ ਤੁਹਾਡਾ ਇੱਥੇ ਦਾ?
ਇਹ ਵੰਨ ਬਾਜ਼ਾਰ ਜੀ, ਤੇ ਨੇੜੇ ਕੁੱਕੜਾਂ ਵਾਲਾ ਪੰਪ ਜੀ।
ਅੱਛਾ ਜੀ, ਕੁੱਕੜਾਂ ਵਾਲਾ ਪੰਪ। ਅੱਛਾ ਜੀ, ਓਕੇ।
ਹਾਂਜੀ, ਸਾਹਮਣੇ ਖੁੰਗਰਾਂ ਵਾਲੀ ਗਲੀ ਜੀ, ਸਾਹਮਣੇ ਹੀ ਲੱਗੀ ਹੁੰਦੀ ਆਪਣੀ ਰੇਹੜੀ।
ਤੇ ਬਾਕੀ ਜੇ ਕਿਸੇ ਨੂੰ ਨਾ ਪਤਾ ਲੱਗੇ, ਜਿਹੜੇ ਮਰਜ਼ੀ ਚੌਂਕ 'ਚ ਖੜ ਕੇ ਇਹ ਪੁੱਛ ਲਿਓ ਵੀ DK kachori ਵਾਲੇ ਦੇ ਜਾਣਾ, ਠੀਕ ਹੈ ਜੀ, ਤੇ ਉਹ ਤੁਹਾਨੂੰ ਐਡਰੈਸ ਪ੍ਰੋਪਰ ਸਮਝਾ ਦੇਣਗੇ ਵੀ ਕਿੱਥੇ ਕਿੱਥੇ ਆਉਣਾ ਹੈ ਨਾ।
ਹਾਂਜੀ, DK special. ਹਾਂਜੀ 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 ਹਾਂਜੀ
ਕਿਆ ਬਾਤ ਹੈ ਭਾਜੀ। ਭਾਈ ਸੱਚੀ ਗੱਲ ਆ, ਮਨ ਅੱਜ ਖੁਸ਼ ਹੋ ਗਿਆ ਅੱਜ ਵੀ ਇੱਕ ਕਮਾਲ ਦਾ ਬ੍ਰੇਕਫਾਸਟ, ਉਹ ਵੀ ਇਹਨਾਂ ਹਲਕਾ ਫੁਲਕਾ। ਭਾਈ ਉਹ ਸਾਨੂੰ ਸਪਾਈਸੀ ਵਾਲਾ ਬਣਾ ਕੇ ਦੇਣਾ ਜੀ, ਇੱਕੋ ਹੀ ਬਣਾਉਣਾ ਤੁਸੀਂ ਤੇ ਬਣਾਇਓ ਸਪਾਈਸੀ ਵਾਲਾ।
ਹਾਂਜੀ, ਬਣਾ ਬਣਾ ਲਓ।
ਜਿਵੇਂ ਜਿਵੇਂ ਸਮੋਸੇ ਜਿੱਦਾਂ ਹੁੰਦਾ ਨਾ ਉਧਰ ਹੁੰਦੇ ਆ, ਇੱਧਰ ਗਰਮ ਕਰੀ ਜਾਣੇ, ਨਾਲ ਨਾਲ ਸਮੋਕੀ ਹੋਈ ਜਾਣੇ ਆ, ਤੇ ਨਾਲ ਹੀ ਉੱਥੇ ਫਿਰ ਵਾਹ ਜੀ ਵਾਹ। ਰਜਤ ਭਾਜੀ ਕਿਵੇਂ ਐਂਡ?
ਹਾਂਜੀ, ਮੈਂ ਤਾਂ ਇੱਕ ਹੋਰ ਪੀਸ ਖਾ ਗਿਆ ਤੇ ਤੁਹਾਡੇ ਗੱਲਾਂ ਕਰਦੇ ਕਰਦੇ, ਟੇਸਟੀ ਬਹੁਤ ਆ, ਇੱਕ ਹੋਰ ਚੱਕ ਲੈਂਦੇ ਹਾਂ।
ਓਹੋ, ਛਕੋ ਛਕੋ ਤੁਸੀਂ। ਹਾਂਜੀ ਕਿਵੇਂ ਭਾਜੀ? ਇੱਥੇ ਤਾਂ ਬਾਈ ਲਾਈਨ ਲੱਗ ਜਾਂਦੀ ਮਿੰਟਾਂ ਦੇ ਵਿੱਚ ਹੀ ਇੱਥੇ।
ਮਿਸ ਹੋ ਜਾਣਾ ਸੀ।
ਤੇ ਭਾਜੀ ਨੇ ਹਰੀਆਂ ਮਿਰਚਾਂ, ਵਾਹ।
ਭਾਈ ਨੇ ਕਮਾਲ ਕਰਦੇ ਪੂਰੇ ਦੇ ਪੂਰੇ ਨਾ, ਉਹ ਕੱਟ ਕੇ ਦੇ ਵਿੱਚ ਭਰੀਆਂ ਤੇ ਉਹ ਨਹੀਂ ਹੁੰਦੀਆਂ ਕੈਪਸੂਲ ਟਾਈਪ।
ਉਹਦਾ ਕੁਝ ਵੀ ਨਹੀਂ, ਲੋਕੀ ਪਤਾ ਨੀ ਕਿੰਨੀਆਂ ਕਿੰਨੀਆਂ ਖਾਂਦੇ ਆ, ਮਜ਼ੇ ਵਾਲਾ ਮਾਲ ਏ।
ਅੱਛਾ, ਕਿਆ ਬਾਤ ਹੈ।
ਬਾਤ ਆ ਯਾਰ ਭਾਜੀ।
ਵਾਕਈ ਭਾਜੀ ਵੀ ਐਸੀ kachori ਅਸੀਂ ਅੱਜ ਤੱਕ ਨਹੀਂ ਖਾਧੀ। ਤੇ ਮੈਨੂੰ ਸੱਚੀ ਗੱਲ ਦੱਸਾਂ, ਮੈਂ ਕਦੀ kachori ਖਾਧੀ ਨਹੀਂ ਸੀ ਤੇ ਤੁਹਾਡੀ kachori ਖਾ ਕੇ ਸਵਾਦ ਆ ਗਿਆ। ਤੇ ਅੱਜ ਤੋਂ ਹੁਣ ਮੈਂ kachori ਜਦੋਂ ਖਾਣ ਆਉਣਾ ਤਾਂ ਤੁਹਾਡੇ ਕੋਲ ਫਾਜ਼ਿਲਕਾ ਹੀ ਖਾਣ ਆਉਣਾ।
ਹਾਂਜੀ
ਕਰੋ ਟੇਸਟ ਜਰਾ ਫਿਰ।
ਤੇ ਇੱਧਰ ਮੇਰੇ ਨਾਲ ਕਰ ਰਿਹਾ ਜ਼ੁਲਮ ਸਪਾਈਸੀ ਵਾਲੀਆਂ।
ਹਾਂਜੀ,
ਕਮਾਲ ਭਾਜੀ,
ਜਲਿਆ ਜਲਿਆ।
ਹਰੀ ਮਿਰਚ ਦਾ ਸਵਾਦ ਕਮਾਲ ਭਾਜੀ, ਡਬਲ।
ਡਬਲ ਹੋ ਗਿਆ।
ਮੈਂ ਚਾਹੁੰਦਾ ਤੁਸੀਂ ਇਹਨੂੰ ਹੁਣ ਟੇਸਟ ਕਰੋ ਹਰੀ ਮਿਰਚ ਵਾਲੇ ਨੂੰ ਤੇ ਦੱਸੋ ਫਿਰ।
ਡਰ ਵੀ ਲੱਗ ਰਿਹਾ ਮੈਨੂੰ।
ਨਹੀਂ ਨਹੀਂ, ਕੋਈ ਡਰ ਨਹੀਂ, ਨਾ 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 ਨਾ, ਬਹੁਤ ਵਧੀਆ।
ਉਹ ਬੈਠ ਜਾ ਯਾਰ ਪਿੱਛੇ 2 ਮਿੰਟ।
ਧੂੰਆਂਧਾਰ।
ਤੇ ਇੱਧਰ ਲੜਾਈ ਹੋ ਪਈ ਆ ਦੋ ਭਰਾਵਾਂ ਦੀ, ਤੇ ਲੜ ਪਏ ਨੇ ਕਚੋਰੀਆਂ ਦੇ ਕਰਕੇ ਵੀ ਪੈਸੇ ਮੈਂ ਦੇਣੇ ਆ, ਪੈਸੇ ਮੈਂ ਦੇਣੇ ਆ।
ਆ ਧੂਏ ਨਿਕਲ ਗਏ ਮੇਰੇ, ਪਰ ਵਾਕਈ ਧੂਏ ਜਿੰਨੇ ਮਰਜ਼ੀ ਨਿਕਲਣ, ਖਾਣਾ
ਤਿੰਨ ਪਲੇਟਾਂ 60।
ਸਵਾਦ ਕਮਾਲ ਬਾਈ।
ਆਪਾਂ ਸਪਾਈਸੀ ਹੈ। ਜ਼ਬਰਦਸਤ ਭਾਜੀ, ਜ਼ਬਰਦਸਤ ਜ਼ਬਰਦਸਤ।
ਓਕੇ ਨਾ, ਚਲੋ ਜੀ। ਤੇ ਲਓ ਜੀ, ਹੁਣ ਭਾਜੀ ਯਾਰ ਹੋਕੇ ਵਾਲਾ ਦਾ ਜਵਾਬ ਦਿੱਤਾ ਤੁਸੀਂ।
ਹਾਂਜੀ ਹਾਂਜੀ, ਉਧਰ ਆਇਓ ਸਾਹਮਣੇ। ਕਿੱਥੇ?
ਲਓ ਜੀ, ਆ ਗਿਆ ਮਹਾਰਾਜ ਸਾਹਮਣੇ।
ਲੈ ਲੈ ਲੰਗਰ ਖਾ ਪੀ ਲੋ, ਖਾ ਪੀ ਲੋ, ਕੁਝ ਨਹੀਂ ਜਾਣਾ ਨਾਲ। ਨਾ ਵੀਰੇ ਨੇ ਖੋਗ ਨੱਟ ਤੇ।
ਕਿਆ ਬਾਤ ਹੈ, ਕਿਆ ਬਾਤ ਹੈ ਸੱਚੀ। ਅੱਛਾ ਭਾਈ, ਇਹ ਹੋਕੇ ਤੁਹਾਡੇ ਫਿਰ ਕੰਟੀਨਿਊ ਚੱਲਦੇ ਰਹਿੰਦੇ ਨੇ?
ਹਾਂਜੀ ਹਾਂਜੀ, ਨਹੀਂ ਨਹੀਂ, ਇੱਕ ਘੰਟਾ ਹੀ ਚੱਲਦੇ ਨੇ ਜੀ।
ਅੱਛਾ,
ਹਾਂਜੀ, 10:30 ਤੋਂ 11:30 ਵਜੇ ਤੱਕ।
ਕਿਉਂਕਿ ਬਾਅਦ ਚੋਂ ਲੋਕਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਲੈ ਵੀ ਆ ਗਿਆ ਮੁੰਡਾ, ਲੰਗਰ ਸ਼ੁਰੂ ਹੋ ਗਿਆ, ਹੁਣ ਪ੍ਰਸ਼ਾਦਾ ਛਕੀ ਚੱਲ ਗਏ।
ਹਾਂਜੀ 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 ਹਾਂਜੀ, ਲੰਗਰ ਸ਼ੁਰੂ ਹੋ ਚੁੱਕਿਆ। ਹਾਂਜੀ ਹਾਂਜੀ,
ਕਿਆ ਬਾਤ ਹੈ ਬਾਈ, ਸੱਚੀ ਗੱਲ ਆ ਯਾਰ, ਸੱਚੀ ਬਹੁਤ ਯੂਨੀਕ ਕੰਸੈਪਟ ਮਿਲਿਆ ਸਾਡਾ ਇੱਥੇ। ਇੰਨੇ ਕੁ ਵਧੀਆ ਲੋਕ ਮਿਲੇ ਸਾਨੂੰ ਫਾਜ਼ਿਲਕਾ ਦੇ ਵਿੱਚ ਤੇ ਇੰਨਾ ਕੁ ਵਧੀਆ ਖਾਣਾ ਮਿਲਿਆ ਵੀ ਸੱਚੀ ਬਹੁਤ ਵਧੀਆ ਭਾਜੀ।
ਸਾਰਿਆਂ ਨੂੰ ਪਤਾ ਜੀ, ਆਵਾਜ਼ ਮਾਰਦੇ ਨੇ ਸਾਰੇ ਹੀ ਲੰਗਰ ਦੀ।
ਅੱਛਾ,
ਹਾਂਜੀ, ਕਿੰਦੇ ਕੋਲ ਜਾਣਾ? ਲੰਗਰ ਵਾਲੇ ਕੋਲ।
ਓਹ ਵਾਹ ਜੀ ਵਾਹ।
ਤੇ ਬਾਈ ਇਹਦਾ ਰੇਟ ਕੀ ਆ? 20 ਰੁਪਏ ਦੇ 5?
ਹਾਂਜੀ, 20 ਦੇ 5 ਪੀਸ ਨੇ ਸਰ।
20 ਰੁਪਏ ਦੇ 5 ਪੀਸ ਆ। ਤੇ ਇੱਧਰ ਬਾਈ ਨਾਲ ਨਾਲ ਹੀ ਮਿਰਚਾਂ ਕੱਟ ਕੱਟ ਰੱਖੀ ਜਾ ਰਿਹਾ ਵੀ ਜਦੋਂ।
ਇੱਧਰ ਪਿਆਜ਼ ਕਟੀ ਰਹੇ ਨੇ।
ਹਾਂਜੀ,
ਹਾਂਜੀ, ਸਾਰਾ ਕੰਮ ਫਰੈਸ਼ ਹੁੰਦਾ, ਇੱਧਰ ਪਿਆਜ਼ ਕਟੀ ਰਹੇ ਨੇ।
ਵਾਹ ਜੀ ਵਾਹ। ਆਹ ਇੱਧਰ ਪਿਆਜ਼ ਹੋ ਗਿਆ, ਨਾਲ ਨਾਲ ਬਾਈ ਵੱਡੇ ਵੱਡੇ ਕੱਟ ਰਹੇ ਨੇ। ਤੇ ਇੱਧਰ ਬਾਈ ਹੁਣੀ ਲੰਗਰ ਦੀ ਆਵਾਜ਼ ਸੁਣ ਕੇ ਆਏ ਲੱਗਦੇ। ਆਵਾਜ਼ ਸੁਣ ਕੇ ਆਏ ਤੁਸੀਂ? ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਅੱਛਾ ਜਦੋਂ, ਅੱਛਾ ਉਰੇ ਆਓ ਇੱਧਰ। ਇਹ ਜਦੋਂ 10 ਦਿਨ ਨਹੀਂ ਆਇਆ ਸੀਗਾ ਤੇ ਉਦੋਂ ਕੀ ਲੱਗਦਾ ਸੀ ਵੀ ਯਾਰ ਬਾਜ਼ਾਰ 'ਚ ਜਾਣ ਦਾ ਮਨ ਕਰਦਾ ਸੀ ਕਿ ਨਹੀਂ?
ਨਹੀਂ, ਡੀਕੇ ਦੀ kachori ਤਾਂ ਮਸ਼ਹੂਰ ਹੈ ਪੂਰੇ ਫਾਜ਼ਿਲਕਾ 'ਚ।
ਅੱਛਾ, ਤੇ ਮੰਨ ਲਓ ਕਿਤੇ ਜਦੋਂ ਡੀਕੇ ਹਫਤਾ ਨਹੀਂ ਆਇਆ ਸੀਗਾ ਤੇ ਫਿਰ ਕਿਹਦੀ kachori ਖਾਂਦੇ ਸੀ ਫਿਰ, ਕਿ ਮਨ ਨਹੀਂ ਕੀਤਾ ਖਾਣ ਦਾ?
ਹਾਂਜੀ। ਫੇਰ ਤਾਂ ਮਨ ਹੀ ਨਹੀਂ ਕਰਦਾ ਜੀ
ਕਿੰਨੇ ਹੋ ਗਏ ਆਪਣੇ?
ਅੱਛਾ
ਖਾਣ ਦਾ। ਵੈਸੇ ਇੱਕ ਦੋ ਦਿਨ ਹੋਰ ਹੈਗੇ ਆ, ਪਰ ਡੀਕੇ ਤਾਂ ਡੀਕੇ ਹੀ ਆ।
ਅੱਛਾ, ਓਏ ਹੋਏ ਹੋਏ, ਕਿਆ ਬਾਤ ਹੈ। ਲੈ ਭਾਈ ਡੀਕੇ ਸਾਹਿਬ, ਵਾਕਈ ਤੂੰ ਡੀਕੇ ਡੀਕੇ ਹੀ ਆ ਜੀ।
20 ਰੁਪਏ।
ਤੇ ਚਲੋ ਹੁਣ ਆਪਾਂ ਬਾਹਲੀ, ਕਿਉਂਕਿ ਬਾਈ ਹੁਣਾਂ ਤੋਂ ਕੋਈ ਰਸ਼ ਹੋ ਰਿਹਾ ਜ਼ਿਆਦਾ, ਤੇ ਮੈਂ ਚਾਹੁੰਦਾ ਵੀ ਬਾਈ ਦਾ ਕੰਮ ਨੂੰ ਅਸੀਂ ਡਿਸਟਰਬ ਨਾ ਕਰੀਏ। ਤੇ ਹੁਣ ਅਸੀਂ ਆਪਣਾ ਵਲੌਗ the and ਕਰਦੇ ਆ। ਬਾਈ ਜੀ, ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, thank you so much. ਤੁਸੀਂ ਬਹੁਤ ਹੀ ਪਿਆਰਾ ਸਾਨੂੰ ਬ੍ਰੇਕਫਾਸਟ ਕਰਾਇਆ ਅੱਜ। ਤੇ ਨੈਕਸਟ ਟਾਈਮ ਜਦੋਂ ਵੀ ਅਸੀਂ ਆਏ ਤਾਂ ਹੁਣ ਪੱਕਾ ਸਾਡਾ ਤਾਂ ਸਟਾਲ ਹੈ ਤੁਹਾਡੇ ਕੋਲ, ਇੱਥੇ ਸਾਡਾ ਸਟਾਪ ਹੈਗਾ ਜੀ। ਠੀਕ ਹੈ ਜੀ।
ਠੀਕ ਹੈ ਸਰ।
ਤੇ so thank you so much ਭਾਜੀ, ਬਹੁਤ ਬਹੁਤ ਧੰਨਵਾਦ। ਤੇ ਹੁਣ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਭਰਾ ਦੀ ਸਪੋਰਟ ਜ਼ਰੂਰ ਕਰੋ। ਜਦੋਂ ਵੀ ਬੰਦਾ ਫਾਜ਼ਿਲਕਾ ਆਉਂਦਾ, ਡੀਕੇ ਬਾਈ ਦੇ ਕੋਲ kachori ਜ਼ਰੂਰ ਖਾ ਕੇ ਜਾਓ। ਤੇ ਜਿਹੜੇ ਜਿਹੜੇ ਭਰਾ ਖਾਂਦੇ ਨੇ ਬਾਈ, ਕਮੈਂਟ ਜ਼ਰੂਰ ਕਰਿਓ ਵੀਡੀਓ ਥੱਲੇ।
ਹਾਂਜੀ, ਜ਼ਰੂਰ।
ਠੀਕ ਹੈ, ਖਾ ਲਾ ਖਾ ਲਾ ਯਾਰ ਹੁਣ। ਉਹ ਮੈਂ ਚੱਕਿਆ ਨਾਲ ਹੀ ਬਾਈ ਨੂੰ ਕਿਹਾ ਉਹ ਥੱਲੇ ਰੱਖਦਾ, ਉਹ ਚੱਕ ਹੁਣ ਖਾਧੀ ਬਾਈ ਨੇ।
ਸ਼ਰਮੀਲੇ ਲੋਕ ਨੇ ਇੱਥੇ, ਸ਼ਰਮੀਲੇ ਸਾਹਿਬ।
ਯਾਰ ਸੱਚੀ ਭਾਜੀ ਬਹੁਤ ਕਮਾਲ ਦੇ ਲੋਕ ਨੇ, ਸ਼ਰਮੀਲੇ ਤੇ ਵੀ ਹੈਗੇ ਪਰ ਕਮਾਲ ਦੇ ਲੋਕ ਨੇ ਭਾਜੀ ਸੱਚੀ।
ਹਾਂਜੀ
ਉਹੀ ਇਸੇ ਕਮਾਲ ਦੇ ਲੋਕਾਂ ਨੂੰ ਹੁਣ ਅਸੀਂ ਇੱਥੇ ਵਲੌਗ ਐਂਡ ਕਰਦੇ ਆ ਤੇ ਅਗਲਾ ਨਾਲ ਹੀ ਵਲੌਗ ਅਸੀਂ ਜਿਹੜਾ ਹੈਗਾ ਆ ਫਾਜ਼ਿਲਕਾ ਦਾ ਸ਼ੁਰੂ ਕਰਦੇ ਆ, ਤੇ ਜਿੱਥੇ ਹੁਣ ਅਸੀਂ ਪਹੁੰਚਣ ਵਾਲੇ ਆ ਬਸ। ਤੇ ਸੋ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ ਜੀ। ਕੀ ਕਹਿਣੇ ਆ
ਹਾਂਜੀ, ਇਹ ਸਾਡੇ ਸ਼ਹਿਰ ਦੇ ਫਾਜ਼ਿਲਕਾ ਦੇ ਚੱਡਾ ਜੀ ਫੇਮਸ ਹੈਗੇ ਨੇ ਜੀ, ਹਰੇਕ ਚੀਜ਼ ਦੀ ਵੈਰਾਈਟੀ ਜੀ ਇਹਨਾਂ, ਜਿਹੜੀ ਮਰਜ਼ੀ ਮੰਗ ਲਓ।
ਜੀ? ਜਿਹੜੀ ਚੀਜ਼ ਮਰਜ਼ੀ ਮੰਗ ਲਓ, ਨਾ ਹੀ ਹੋਣੀ ਆ ਕਿ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਲਾਈ ਹੋਣੀ
ਭਾਜੀ ਕੀ ਬਣਾਉਂਦੇ ਤੁਸੀਂ? ਤੁਸੀਂ ਕੀ ਵੇਚਦੇ ਹੋ?
ਅਸੀਂ ਸਾਰਾ ਕੁਝ ਵੇਚਦੇ ਹਾਂ, ਮਾਲਕ ਦਾ ਸ਼ੁਕਰ ਹੈ।
ਅੱਛਾ, ਕਿਆ ਬਾਤ।
ਅਸੀਂ ਸਬਜ਼ੀ ਵੇਚ ਦਿੰਦੇ ਹਾਂ, ਉੱਤੇ ਪਟਾਕੇ ਵੇਚ ਦਿੰਦੇ ਹਾਂ, ਸਾਰਾ ਕੁਝ।
ਸਾਰਾ ਕੁਝ ਵੇਚ ਦਿੰਦਾ ਹੈ ਬੰਦੇ ਵੀ ਸਬਜ਼ੀ ਨਾਲ ਪਟਾਕੇ ਵੇਚ ਦਿੰਦਾ ਜੀ ਇਹ।
ਸਬਜ਼ੀਆਂ 'ਚ ਪਟਾਕੇ, ਕਿਹਦੇ ਸਬਜ਼ੀਆਂ ਨਾਲ ਪਟਾਕੇ ਵੇਚ ਦਿੰਦੇ ਆ। ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ।
ਆਹ ਰੀਤ ਨਹੀਂ ਹੋਣੀ ਚਾਹੀਦੀ ਹੈ।
ਵਾਕਈ ਭਾਜੀ ਬਹੁਤ ਵਧੀਆ ਲੋਕ ਨੇ ਯਾਰ ਫਾਜ਼ਿਲਕਾ।
ਉਹ ਇੰਜੋਏ ਕਰਨਾ, ਹਫਤਾ ਕਮਾਓ ਤੇ ਸੰਡੇ ਉਡਾ ਦਿਓ।
Thank you so much ਭਾਜੀ। ਅੱਛਾ, ਤੁਸੀਂ ਉਡਾ ਦਿੰਦੇ ਹੋ?
ਉਹ ਕ੍ਰਿਕਟ ਖੇਡੀ ਦਾ ਮੈਚ ਐਚ ਕਰੀਦਾ।
ਕਿਵੇਂ ਉਡਾਉਂਦੇ ਹੋ ਤੁਸੀਂ ਹਫ਼ਤੇ 'ਚ? ਮੈਂ ਕ੍ਰਿਕਟ ਖੇਡਦੇ ਹੋ ਭਾਜੀ? ਅਸੀਂ ਵੀ ਕ੍ਰਿਕਟ ਖੇਡਦੇ, ਸਾਡੀ ਕਿੱਟ ਗੱਡੀ 'ਚ ਪਈ ਆ ਜੀ।
ਹਾਂ, ਆਇਓ, ਮੈਂ ਸਿੰਗਲ ਬੈਟ ਲਾ ਲਓ।
ਉਹ ਤੇਰੀ। ਅੱਛਾ
ਕਿਹੜੀ ਬਾਲ ਨਾਲ ਖੇਡਦੇ ਜੀ?
ਲੈਦਰ ਦੀ ਬੋਲ ਨਾਲ ਜੀ, ਲੈਦਰ ਦੀ।
ਓ ਕੀ ਬਾਤ ਹੈ!
ਅੱਛਾ, ਗਰਾਊਂਡ ਕਿੱਥੇ ਇੱਥੇ?
ਇੱਥੇ ਵਾਲੇ ਅੰਬਰ ਕਾਲਜ, ਗੌਰਮੈਂਟ ਸਕੂਲ, ਸਾਰੇ ਪਾਸੇ ਗਰਾਊਂਡ।
ਅੱਛਾ,
ਗਲੀ 'ਚ ਵੀ ਖੇਡ ਲੈਂਦਾ ਜੀ ਇਹ, ਗਲੀ 'ਚ ਵੀ ਖੇਡ ਲੈਂਦਾ ਜੀ।
ਮੈਂ ਕ੍ਰਿਕਟ ਦਾ ਪਲੇਅਰ ਹਾਂ ਜੀ, ਬੜਾ ਤਕੜਾ।
ਵਾਹ ਜੀ ਵਾਹ।
ਦਿਖਾਓ ਭਾਈ ਨੂੰ ਕਿੱਟ ਗੱਡੀ 'ਚ।
ਇਨ ਸਵਿੰਗ ਜਾਈ ਬਾਲ।
ਓਏ ਹੋਏ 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 ਹੋਏ।